ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਆਏ ਹੋਏ ਸੀ। ਜੇ ਆਪਾਂ ਘੋੜੀ ਦੀ ਗੱਲ ਕਰੀਏ ਕਿ ਆਪਣੇ ਕੋਲੇ ਰਾਜਾ ਘੋੜਾ ਹੈਗਾ, ਢਿੱਲੋਂ ਸਟੱਡ ਫਾਰਮ ਵਾਲੇ ਨੇ। ਜਿਹੜੀ ਆਪਾਂ ਇਹ ਘੋੜੇ ਦੀ ਗੱਲਬਾਤ ਕਰਦੇ ਹਾਂ, ਭਰਾ ਨੇ ਇਹ ਫੱਤਾ ਮਾਲੋਕਾ, ਨੇੜੇ ਝੁਨੀਰ, ਜ਼ਿਲ੍ਹਾ ਮਾਨਸਾ ਦੇ ਵਿੱਚ ਆ ਜਾਂਦਾ। ਕਿਉਂਕਿ ਜੇ ਇਹ ਰੱਖਣ ਦੀ ਗੱਲਬਾਤ ਕਰੀਏ, ਰੱਖਣਾ ਤਾਂ ਉਹਨਾਂ ਨੂੰ ਜਾਣਕਾਰੀ ਲਵਾਂਗੇ ਜਿਨ੍ਹਾਂ ਨੇ ਇਹ ਰੱਖਿਆ, ਕਿਉਂਕਿ ਇਹ ਚੀਜ਼ਾਂ ਤੁਹਾਡੇ ਨੰਬਰ ਮੈਂ ਦੱਸਦਾ ਵੀ ਇੱਕ ਪੈਸੇ ਨਾਲ ਕੋਈ ਤਾਲੁਕਾਤ ਨਹੀਂ ਹੁੰਦਾ, ਇੱਕ ਜਿਗਰੇ ਨਾਲ ਹੁੰਦੀਆਂ ਇਹ ਚੀਜ਼ਾਂ ਰੱਖਦੀਆਂ। ਤੇ ਆਪਣੇ ਨਾਲ ਭਰਾ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਬਾਈ ਮੰਨ ਕੇ ਚਲੋ ਇਹਦੀ ਜਾਣਕਾਰੀ ਤਾਂ ਤੂੰ ਤੁਹਾਡੇ ਘਰੇ ਆ ਹਨਾ, ਤੁਹਾਨੂੰ ਹੀ ਪਤਾ ਹੋਣਾ।
ਜੀ ਜੀ।
ਬਾਈ ਇਹਦੇ ਮੰਨ ਕੇ ਕਿੰਨੀ ਆ ਹਾਈਟ ਆ ਇਹਦੀ?
ਹਾਈਟ ਬਾਈ ਇਹਦੀ ਪੈਂਹਠ ਇੰਚ ਹੈ।
ਪੈਂਹਠ ਇੰਚ ਆ ਜੀ, ਓਕੇ।
ਹਾਂਜੀ ਹਾਂਜੀ।
ਤੇ ਮੰਨ ਕੇ ਚਲੋ ਜੇ ਕੋਈ ਮੰਨ ਕੇ ਘੋੜੀ ਆਉਂਦੀ ਆ ਬਾਈ, ਇਹਦੀ ਫੀਸ ਵਗੈਰਾ ਕਿੰਨੀ ਰੱਖ?
ਫੀਸ ਇਹਦੀ ਬਾਈ ਜੀ ਇੱਕੀ ਹਜ਼ਾਰ ਰੁਪਏ ਫੀਸ।
ਇੱਕੀ ਹਜ਼ਾਰ ਫੀਸ ਆ ਜੀ ਇਹਦੀ। ਅੱਛਾ ਬਾਈ ਜੀ, ਜੇ ਮੈਂ ਸ਼ੌਂਕ ਦੀ ਗੱਲ ਕਰਾਂ ਵੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਘੋੜੀਆਂ ਦੇ ਲਾਈਨ ਦੇ ਵਿੱਚ ਆਏ?
ਬਾਈ ਜੀ, ਅਸੀਂ ਸਾਡੇ ਹਰ ਸਾਲ ਰੱਖਦੇ ਸੀ, ਦੋ ਹਜ਼ਾਰ ਤੋਂ ਲੈ ਕੇ ਅੱਜ ਤੱਕ ਸਿਸਟਮ ਚੱਲਿਆ ਆਉਂਦਾ।
ਠੀਕ ਹੈ ਜੀ, ਠੀਕ ਹੈ,
ਹਾਂ, ਉਹ ਉਧਰ ਨੇ, ਉਹਨਾਂ ਦੀ ਥੋੜਾ ਦੋ ਸਾਲ ਪਹਿਲਾਂ ਡੈਥ ਹੋ ਗਈ ਸੀ, ਉਹਨਾਂ ਦੀ ਦੇਣ ਹੈ ਜੋ ਹੈ,
ਠੀਕ ਹੈ ਜੀ। ਜੋ ਕੁਛ ਹੈਗੇ ਆ ਦੇਣ ਇਹਨਾਂ ਦੀ ਆ। ਤੇ
ਪਰ ਉਹ ਅੱਜ ਸਾਡੇ ਵਿਚਕਾਰ ਨਹੀਂ ਰਹੇ। ਚਲੋ ਜੋ ਵਾਹਿਗੁਰੂ ਦਾ ਹੁਕਮ ਹੈ।
ਅੱਜ ਬਾਈ ਤੁਸੀਂ ਵੀ ਤਖਤ ਸ੍ਰੀ ਦਮਦਮਾ ਸਾਹਿਬ ਆ ਹਨਾ, ਇਹ ਮੇਲੇ ਤੇ ਆਏ ਹੋਏ ਹੋ, ਤੇ ਮੈਂ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ, ਕਿਉਂਕਿ ਇਹ ਉਹ ਜਾਨਵਰ ਨੇ ਜੀ ਜੋ ਆਪਣੇ ਨਾਲ ਦਿਲ ਦੇ ਰਸ ਦਿਲ ਦੇ ਰਿਸ਼ਤੇ ਹੁੰਦੇ ਨੇ ਕੁਛ ਕੁ ਇਹਨਾਂ ਜਾਨਵਰਾਂ ਦੇ, ਕਿਉਂਕਿ ਉਹ ਨਿਸ਼ਾਨੀ ਆ ਗੁਰੂ ਮਹਾਰਾਜ ਦੇ ਜਦੋਂ ਵੀ।
ਹਾਂਜੀ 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 ਹਾਂਜੀ
ਅੱਛਾ ਬਾਈ ਜੀ, ਮੰਨ ਕੇ ਚੱਲੋ ਇਹ ਤੁਹਾਡੇ ਤੇ ਕੋਲੇ ਰੱਖਿਆ ਹੋਇਆ ਜੀ, ਤੇ ਇੱਕ ਮੈਂ ਮੈਸੇਜ ਨਵੇਂ ਯੂਥ ਨੂੰ, ਕਿਉਂਕਿ ਹੁਣ ਦਾ ਜਿਹੜਾ ਕਰੇਜ ਆ, ਵਾਹਿਗੁਰੂ ਸੱਚੇ ਪਾਤਸ਼ਾਹ, ਹਰੇਕ ਨੌਜਵਾਨ ਦਾ ਸੁਪਨਾ ਹੁੰਦਾ ਵੀ ਅੱਜ ਆਪਾਂ ਜੇ ਆਪਾਂ ਲੋਹੇ ਦਾ ਪਿਆਰ ਕਰੀਏ ਤੇ ਆਪਾਂ ਇਹਦੇ ਘੋੜਿਆਂ ਦਾ ਪਿਆਰ ਕਰੀਏ।
ਜੀ ਜੀ।
ਤੇ ਬਾਈ ਕੀ ਸੇਧ ਦੇਣਾ ਚਾਹੁੰਦੇ ਹੋ?
ਬਾਈ ਜੀ, ਅਸੀਂ ਤਾਂ ਇਹ ਕਹਿੰਦੇ ਆ ਵੀ ਨਵੀਂ ਜਨਰੇਸ਼ਨ ਨੂੰ ਇੱਧਰ ਆਉਣਾ ਚਾਹੀਦਾ ਹੈ।
ਜੀ
ਜੋ ਇਹਨਾਂ ਦਾ ਇੱਧਰ ਧਿਆਨ ਹੋਊਗਾ ਤਾਂ ਉਹ ਹੋਰ ਕੰਮਾਂ ਤਰ੍ਹਾਂ ਤੋਂ ਹਟਣਗੇ, ਨਸ਼ੇ ਵਗੈਰਾ ਤੋਂ ਹੋਰ ਸਾਈਡ, ਕਿਉਂ ਉਹ ਜੋ ਬੰਦਾ ਨਵੇਂ ਨੇ ਲੈ ਲਿਆ ਤਾਂ ਉਹ ਇੱਧਰ ਹੀ ਉਲਝਿਆ ਰਹਿਣਾ।
ਜੀ। ਉਹ ਹਾਂਜੀ ਬਾਈ, ਇਹ ਗੱਲ ਸੱਚ ਆ
ਪਰ ਇਹ ਹੈ ਵੀ ਬਹੁਤ ਹੀ ਚੰਗਾ ਕੰਮ ਹੈ।
ਜੀ।
ਜੇ ਕਿਸੇ ਨਵੇਂ ਬੰਦੇ ਨੇ ਸ਼ੁਰੂ ਕਰਨਾ ਤਾਂ ਉਹਨੂੰ ਪਹਿਲਾਂ ਚੰਗੀ ਘੋੜੀ ਲੈਣੀ ਚਾਹੀਦੀ ਹੈ ਤੇ ਗੱਭਣ ਘੋੜੀ ਲੈਣੀ ਚਾਹੀਦੀ ਹੈ।
ਠੀਕ ਹੈ ਜੀ, ਓਕੇ।
ਹਾਂ, ਪਰ ਜੇ ਲੈਣੀ ਹੈ ਤਾਂ ਚੰਗੀ ਲਓ, ਕਬਾੜ ਨਾ ਲਓ। ਜੇ ਮਹੀਨਾ ਠਹਿਰ ਕੇ ਲੈ ਲਓ, ਚੰਗੀ ਲੈ ਲਓ ਪਰ।
ਜਿਵੇਂ ਹੁਣ ਤੁਹਾਨੂੰ ਦੱਸ ਦਈਏ, ਭਰਾ ਨੇ ਇੱਕ ਮੈਸੇਜ ਦਿੱਤਾ ਹੋਇਆ ਵੀ ਜੇ ਕੋਈ ਨਵਾਂ ਆਪਣੇ ਇਹ ਪਾਲਣ ਚਾਹੁੰਦਾ ਵੀ ਮੰਨ ਕੇ ਗੱਭਣ ਤੋਂ ਗੱਭਣ ਤੋਂ ਸ਼ੁਰੂ ਕਰੇ ਬੰਦਾ ਕੋਈ, ਕਿਉਂਕਿ ਗੱਭਣ ਦੇ ਵਿੱਚ ਆਇਆ ਬਈ ਅੱਗੇ ਬੱਚਾ ਆਉਣਾ, ਉਹਦੇ ਵਿੱਚ ਪਿਆਰ ਪੈ ਜਾਂਦਾ ਹਨਾ, ਉਹਦੇ ਕਾਰਨ
ਹਾਂਜੀ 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 ਹਾਂਜੀ। ਪਹਿਲਾਂ ਗੱਭਣ ਘੋੜੀ ਬਾਈ ਜੀ ਬੰਦੇ ਨੂੰ ਸਾਂਭਣੀ ਸੌਖੀ ਹੈ।
ਜੀ
ਜਦੋਂ ਨੂੰ ਬੱਚੀ ਲਊਗਾ ਤਾਂ ਉਹ ਉਹ ਸੱਟਾਂ ਫੇਟਾਂ ਖਾਂਦੀ ਹੈ, ਜਦੋਂ ਨੂੰ ਉਹ ਤਿਆਰ ਹੁੰਦੀ ਹੈ ਉਦੋਂ ਉਹਦਾ ਸ਼ੌਂਕ ਮਰ ਜਾਂਦਾ ਹੈ। ਗੱਭਣ ਘੋੜੀ ਲਊ ਲਊ ਬੰਦਾ ਤਾਂ ਉਹਦੇ ਘਰੇ ਆ ਕੇ ਬੱਚਾ ਚੰਗਾ ਪੈਦਾ ਹੋ ਜਾਂਦਾ, ਉਹਦਾ ਸ਼ੌਂਕ ਵੱਧ ਜਾਂਦਾ।
ਵੱਧ ਜਾਂਦਾ ਜੀ। ਲੈ ਵੀ ਦੋਸਤੋ, ਕਹਿੰਦੇ ਵੀ ਇੱਕ ਪੰਜਾਬ ਦੇ ਵਿੱਚ ਉਹ ਕਹਿਰ ਚੱਲੀ ਜਾਂਦਾ ਵੀ ਚਿੱਟੇ ਦੇ ਨਾਲ ਜ਼ਿੰਦਗੀਆਂ ਮਰੀ ਜਾਂਦੀਆਂ। ਜੇ ਸ਼ੌਂਕ ਪਾਲਣਾ ਤਾਂ ਆਹ ਚਿੱਟਿਆਂ ਦਾ ਪਾਲ ਲਓ, ਕਿਉਂਕਿ ਤੁਹਾਡੇ ਜਿਹੜੇ ਬੱਚੇ ਨੇ, ਤੁਹਾਡੇ ਉਹ ਪਰਿਵਾਰ ਨੇ ਹਨਾ, ਵੀ ਉਹ ਮੰਨ ਕੇ ਚੱਲ, ਮੈਨੂੰ ਨਹੀਂ ਲੱਗਦਾ ਵੀ ਜਿਹੜੀ ਚੀਜ਼ ਨਾਲ ਇਹਦਾ ਵਾਲਾ ਸ਼ੌਂਕ ਆ ਵੀ ਉਹ ਗਲਤ ਕੰਮ 'ਚ ਜਾਊਗਾ।
ਜੀ ਜੀ ਬਾਈ ਜੀ, ਕਿਹਨੇ ਇਹ ਰੱਖ ਲਿਆ ਉਹ ਗਲਤ ਕੰਮ ਤੇ, ਉਹਨੂੰ ਟਾਈਮ ਹੀ ਨਹੀਂ ਹੈਗਾ ਬਾਹਰ ਇੱਧਰ ਉੱਧਰ ਜਾਣ ਦਾ।
ਇੱਧਰ ਉੱਧਰ ਜਾਣ ਦਾ ਬਾਈ, ਸਹੀ ਗੱਲ।
ਪਰ ਕਿਹਨੂੰ ਇਹ ਲੱਤ ਲੱਗੀ ਨਾ ਉਹ ਛੱਡ ਸਕਦਾ ਹੈ।
ਛੱਡ ਨਹੀਂ ਸਕਦਾ ਬਾਈ। ਹਾਂ,
ਚਿੱਟਾ ਕਿਵੇਂ ਚਿੱਟਾ ਨਹੀਂ ਛੱਡ ਸਕਦਾ, ਇਹ ਵੀ ਚਿੱਟਾ ਇਹ ਜਿਹਾ ਵੀ ਇਹਨੂੰ ਛੱਡ ਨਹੀਂ ਸਕਦਾ।
ਜੇ ਬਾਈ ਤੁਸੀਂ ਛੱਡਣ ਦੀ ਗੱਲ ਕਰਦੇ ਹੋ ਵੀ ਤੁਹਾਡੀ ਇਹ ਕਿੰਨੀ ਪੀੜ੍ਹੀ ਦੇ ਵਿੱਚ ਆ ਰਿਹਾ ਵੀ ਜਿਹੜਾ ਸ਼ੌਂਕ ਆ?
ਸਾਡੀ ਬਾਈ ਜੀ ਮੇ- ਸਾਡੀ ਮੇਰੇ ਫਾਦਰ ਸਾਹਿਬ ਤੋਂ ਸ਼ੁਰੂ ਹੋਇਆ ਸੀ, ਉਹਨਾਂ ਨੇ ਦੋ ਹਜ਼ਾਰ ਦੇ ਵਿੱਚ ਘੋੜੀ ਲਈ, ਅੱਜ ਤੱਕ ਅਸੀਂ ਸਾਂਭਦੇ, ਗਾਹਾਂ ਸਾਡੇ ਬੱਚਿਆਂ ਨੂੰ ਵੀ ਸ਼ੌਂਕ ਹੈ, ਉਹ ਵੀ ਇਹਨੂੰ ਚੰਗੀ ਤਰ੍ਹਾਂ ਸਾਂਭਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਬੱਚਿਆਂ ਨੂੰ ਵੀ ਸ਼ੌਂਕ ਆ। ਠੀਕ ਹੈ ਜੀ, ਠੀਕ ਹੈ।
ਆਪਣੇ ਕੋਲੇ ਘਰੇ ਚਾਰ ਪੰਜ ਘੋੜੀਆਂ ਰੱਖੀਆਂ ਨੇ, ਸਿਰਫ ਬਰੀਡਿੰਗ ਹੀ ਕਰਦੇ ਆ। ਅੱਜ ਦੋ ਹਜ਼ਾਰ ਤੋਂ ਲੈ ਕੇ ਅੱਜ ਤੱਕ ਬਰੀਡਿੰਗ ਹੀ ਕੀਤੀ ਹੈ, ਵਪਾਰ ਨਹੀਂ ਕੀਤਾ।
ਠੀਕ।
ਘਰੇ ਚੰਗਾ ਘਰੇ ਚੰਗਾ ਬੱਚਾ ਆ ਗਿਆ ਤਾਂ ਉਹਨੂੰ ਸੇਲ ਕਰਤਾ।
ਪਾਰ ਨਹੀਂ ਕੀਤਾ ਜੀ। ਠੀਕ ਹੈ ਜੀ, ਠੀਕ ਹੈ, ਓਕੇ।
ਇਹ ਅਸੀਂ ਘੋੜਾ, ਇਹ ਸਮੁੰਦਰ ਦਾ ਬੱਚਾ ਹੈ,
ਸਮੁੰਦਰ ਦਾ ਬੱਚਾ। ਲੈ ਵੀ ਦੋਸਤੋ, ਜੇ ਕੋਈ ਘੋੜੀ ਕਲੋਸਿੰਗ ਕਰਾਉਣਾ ਚਾਹੁੰਦੇ ਆ, ਭਰਾਵਾਂ ਦੀ ਜਿਹੜੀ ਫੀਸ ਆ ਉਹ ਇੱਕੀ ਇੱਕੀ ਹਜ਼ਾਰ ਆ ਜੀ।
ਇੱਕੀ ਹਜ਼ਾਰ। ਹਾਂਜੀ,
ਝੁਨੀਰ ਝੁਨੀਰ ਨੇੜੇ ਪੈ ਜਾਂਦਾ, ਫੱਤਾ ਮਾਲੋਕਾ ਜੀ, ਫੱਤਾ ਮਾਲੋਕਾ, ਸਰਸਾ ਰੋਡ, ਮਾਨਸਾ ਤੇ।
ਸਰਸਾ ਮਾਨਸਾ ਰੋਡ।
ਇਹਨਾਂ ਦਾ ਬਾਈ ਇਹ ਚੱਲਦਾ ਨੰਬਰ ਦੇ ਦਿਓ, ਚੱਲਦਾ ਨੰਬਰ ਸਕਰੀਨ ਤੇ ਵੀ ਦੇਵਾਂਗੇ, ਨੰਬਰ ਦਿਓ ਜੀ।
ਹਾਂਜੀ ਹਾਂ, ਸਕਰੀਨ ਦੇ ਅਠਾਨਵੇਂ ਸੱਤ ਸੌ ਤਰੇਹਠ ਜੀ ਜ਼ੀਰੋ ਚੌਂਤੀ ਤਰੇਹਠ, ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਤਿੰਨ ਚਾਰ ਛੇ ਤਿੰਨ।
ਜੀ। ਲੈ ਵੀ ਦੋਸਤੋ, ਚੱਲਦੇ ਨੰਬਰ ਤੇ ਕਨੈਕਟ ਕਰਨਾ, ਕਿਉਂਕਿ ਇਹ ਰਾਜਾ ਘੋੜਾ ਸੀ ਅੱਜ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੇ ਆਇਆ ਹੋਇਆ। ਜਿਨ੍ਹਾਂ ਨੇ ਵੀ ਕੰਟੈਕਟ ਕਰਨਾ ਤੇ ਚੱਲਦੇ ਨੰਬਰ ਤੇ।
ਤੁਹਾਡੇ ਬਾਈ ਜੀ, ਤੁਹਾਡੇ ਚੈਨਲ ਦੇ ਏਰੀਏ ਮੈਂ ਜੋ ਵੀ ਇਹ ਮੇਲਾ ਇਸ ਕਮੇਟੀ ਨੇ ਦਮਦਮਾ ਸਾਹਿਬ ਲਵਾਇਆ ਹੈ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜੋ ਇਹਨਾਂ ਨੇ ਬਹੁਤ ਹੀ ਚੰਗਾ ਉਪਰਾਲਾ ਕੀਤਾ ਹੈ।
ਜੀ। ਹਾਂਜੀ
ਆਪਣੇ ਏਰੀਏ ਦੇ ਵਿੱਚ ਜੇ ਕੋਈ ਮੇਲਾ ਲੱਗੂ, ਚੰਗੇ ਜਾਨਵਰ ਆਉਣਗੇ ਤਾਂ ਇੱਧਰ ਏਰੀਏ ਦੇ ਵਿੱਚ ਸ਼ੌਂਕ ਹੋਰ ਵੱਧ ਜਾਣਾ।
ਬਾਈ, ਜੇ ਮੈਂ ਮੇਲੇ ਦੀ ਗੱਲ ਕਰਾਂ ਵੀ ਇੱਥੇ ਸਭ ਤੋਂ ਵੱਧ ਇੱਥੇ ਨਾ ਯੂਥ ਆਇਆ ਹੋਇਆ, ਯੂਥ ਜਵਾਨੀ ਆਈ ਆ
ਸਭ ਤੋਂ ਵੱਧ ਯੂਥ ਆਇਆ ਬਾਈ ਜੀ, ਜੋ ਅੱਜ ਯੂਥ ਪਹੁੰਚਿਆ ਇੱਥੇ, ਉਹ ਇੱਥੋਂ ਕੁਛ ਨਾ ਕੁਛ ਪਰਸੈਂਟ ਇੱਥੋਂ ਉਹਨਾਂ ਦੀ ਘੋੜੀ ਲੈਣ ਦੇ ਇੱਛੁਕ ਹੋਣਗੇ, ਨਵੀਂ ਨਵੇਂ ਸ਼ੁਰੂ ਹੋਣਗੇ।
ਜੀ। ਜੀ ਨ
ਜੋ ਸਾਡੇ ਏਰੀਏ ਦੇ ਵਿੱਚ ਘੋੜੀਆਂ ਵਧਣਗੀਆਂ ਤਾਂ ਬਹੁਤ ਉਹਦਾ ਸਾਰੇ ਹੀ ਲੋਕਾਂ ਨੂੰ ਫਾਇਦਾ ਹੈ।
ਜੀ
ਤੇ ਇਸ ਮੇਲੇ ਦਾ ਇਹੀ ਹੈ ਵੀ ਨਵੀਂ ਨਵਾਂ ਸ਼ੌਂਕ ਬਹੁਤ ਪੈਦਾ ਹੋਊਗਾ। ਇਸ ਲਈ ਅਸੀਂ ਇਸ ਏਰੀਏ ਦੇ ਜੋ ਵੀ ਇਸ ਕਮੇਟੀ ਦੇ ਮੈਂਬਰ ਨੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ ਕਰਦੇ ਆ ਜੀ ਜਿਆਦੇ ਜਿਨ੍ਹਾਂ ਦਾ ਵੀ ਇਹਨਾਂ ਨੇ ਮੇਲੇ ਦਾ ਇਹ ਰੰਭ ਰੰਭਿਆ, ਕਿਉਂਕਿ ਹਰ ਸਾਲ ਸੱਚੇ ਪਾਤਸ਼ਾਹ, ਕਿਉਂਕਿ ਉਹ ਧਰਤੀ ਆ ਤਖਤ ਸ੍ਰੀ ਦਮਦਮਾ ਸਾਹਿਬ ਧਰਤੀ ਆ ਜੀ, ਵੀ ਹਰ ਸਾਲ ਜੋ ਭਰਾਵਾਂ ਦਾ ਇੱਕ ਸੱਦਾ ਪੱਤਰ ਵੀ ਹੁੰਦਾਗਾ ਤੇ ਬਹੁਤ ਵਧੀਆ ਇੱਕ ਉਪਰਾਲਾ ਹੈਗਾ ਜਿਹੜੇ ਯੂਥ ਨੂੰ ਇਹਨਾਂ ਵੱਲ ਤੋਂ ਸ਼ੌਂਕ ਪੈਦਾ ਕਰਦੇ ਨੇ।
ਬਾਈ ਸ਼ੌਂਕ ਹੀ ਫਿਰ ਮੇਲਿਆਂ ਨਾਲ ਹੀ ਸ਼ੌਂਕ ਵੱਧਦਾ ਬਾਈ।
ਤੇ ਬਾ ਹਾਂ ਵੀ ਜੇ ਆਪਾਂ ਮੇਲਿਆਂ ਦੇ ਵਿੱਚ ਆਵਾਂਗੇ, ਮੇਲਿਆਂ ਦੇ ਵਿੱਚੋਂ ਆਪਾਂ ਨੂੰ ਜਾਣਕਾਰੀ ਹਾਸਲ ਹੋ ਜਾਂਦੀ ਹੁੰਦੀ ਆ, ਕਿਉਂਕਿ ਤਾਂ ਇਹ ਸ਼ੌਂਕ ਪੈਦਾ ਹੁੰਦੇ ਨੇ।
ਹਾਂਜੀ ਹਾਂਜੀ।
ਜੇ ਤੁਸੀਂ ਰਾਜੇ ਘੋੜੇ ਦੀ ਮੰਨ ਕੇ ਚੱਲ ਕਲੋਸਿੰਗ ਵਾਸਤੇ, ਘੋੜੀ ਵਾਸਤੇ ਕੋਈ ਵੀ ਗੱਲਬਾਤ ਕਰਨੀ ਹੈ ਨਾ, ਚੱਲਦਾ ਨੰਬਰ ਪਿਆ ਸਕਰੀਨ ਤੇ ਜੀ ਬਾਈ। ਬਾਕੀ ਬਾਈ ਧੰਨਵਾਦ ਹੈ ਜੀ ਤੁਹਾਡਾ, ਬਹੁਤ ਧੰਨਵਾਦ ਹੈ ਜੀ। ਇੱਕ ਤਾਂ ਮੈਨੂੰ ਨੰਬਰ ਦੇ ਦਿਓ ਜੀ ਤੁਹਾਡਾ, ਹੈਗਾ ਕਾਰਡ ਜੀ ਤੁਹਾਡਾ? ਕਾਰਡ ਦੇ ਫੋਟੋ।